ਧੂਰੀ ਜਿਹੜਾ ਕੰਸਟੀਚੁਐਂਸੀ ਹੈ, ਇੱਕ ਖੁਸ਼ੀ ਦੀ ਗੱਲ ਇਹ ਹੈ, ਜਿਹੜੀ ਕੋਆਪਰੇਟਿਵ ਬੈਂਕ ਹੈ ਉਹਦੇ ਜਿਹੜੇ ਕਰਜ਼ੇ ਨੇ ਉਹਨਾਂ ਦਾ ਰਿਕਵਰੀ ਰੇਟ ਬਹੁਤ ਘੱਟ ਹੈ। ਬ- ਲੋਕ ਜ਼ਿਆਦਾ ਵਾਪਸ ਨਹੀਂ ਕਰਦੇ ਜਾਂ ਉਹ ਮੈਨੇਜਰ ਮਨੂਜਰ ਵਿੱਚੋਂ ਆਪਦਾ ਕਰ ਜਾਂਦੇ ਨੇ, ਤਾਂ ਘੱਟੇ 'ਚ ਜਾ ਰਿਹਾ ਕੰਮ। ਕੱਲਾ ਧੂਰੀ ਹਲਕਾ ਹੈ ਜਿੱਥੇ ਰਿਕਵਰੀ ਰੇਟ ਨੜਿੰਨਵੇਂ ਪਰਸੈਂਟ ਹੈ ਜੀ। ਮਤਲਬ ਕਈ ਪਿੰਡਾਂ ਦਾ ਤਾਂ ਸੌ ਪਰਸੈਂਟ ਹੀ ਹੈ ਵੀ, ਮਤਲਬ ਕਰਜ਼ਾ ਲਿਆ, ਠੀਕ ਹੈ, ਕੰਮ ਕਰਕੇ ਉਹਦਾ ਮੋੜਤਾ। ਮਤਲਬ ਕੱਲ ਨੂੰ ਇਸ ਗੱਲ ਲਈ ਸਨਮਾਨਿਤ ਕਰਨਾ ਹੈ, ਅਸੀਂ ਉਹਨਾਂ ਪਿੰਡਾਂ ਦੇ ਲੋਕਾਂ ਨੂੰ ਵੀ ਬੁਲਾਵਾਂਗੇ, ਬੈਂਕ ਦੇ ਸਟਾਫ ਨੂੰ ਵੀ ਬੁਲਾਵਾਂਗੇ ਤੇ ਉਹਨਾਂ ਬੈਂਕ ਵਾਲਿਆਂ ਨੂੰ ਇਹ ਕਹਾਂਗੇ ਕਿ ਤੁਸੀਂ ਦੂਜੇ ਸਟਾਫ ਨੂੰ ਵੀ ਦੱਸੋ ਵੀ ਕਿਵੇਂ, ਕਿਉਂਕਿ ਕੋਆਪਰੇਟਿਵ ਬੈਂਕਾਂ ਖੜੀਆਂ ਹੋ ਗਈਆਂ ਨਾ, ਫਿਰ ਖੇਤੀ ਨਾਲ ਖੜੀ ਹੋ ਜਾਊਗੀ ਉਹਦੇ। ਤਿੰਨ ਪਰਸੈਂਟ ਕਰਜ਼ਾ ਜਿਹੜਾ ਹੈ ਬਾਕੀ ਬੈਂਕਾਂ ਨਾਲੋਂ ਸਸਤਾ ਹੈ, ਤਿੰਨ ਪਰਸੈਂਟ। ਹੁਣ ਕੀ ਹੈ, ਸਾਡੇ ਕੋਲੇ ਦੋ ਪਰਸੈਂਟ ਵੀ ਨਹੀਂ ਹੈਗੇ ਖਾਤੇ ਕੋਆਪਰੇਟਿਵ ਬੈਂਕਾਂ 'ਚ। ਜਿਹੜੇ ਕਰਜ਼ਾ ਆਪਾਂ ਤੋਂ ਲੈਂਦੇ ਨੇ, ਅਠਾਨਵੇਂ ਪਰਸੈਂਟ ਦੇ ਜਿਹੜੇ ਖਾਤੇ ਨੇ ਉਹ ਐਚ ਡੀ ਐਫ ਸੀ 'ਚ ਜਾਂ ਆਈ ਸੀ ਆਈ ਸੀ ਪ੍ਰਾਈਵੇਟ ਬੈਂਕਾਂ 'ਚ ਨੇ। ਉਹਨਾਂ ਨੂੰ ਇਹ ਕਹੀਏ ਕਿ ਤੁਸੀਂ ਇੱਥੇ ਖਾਤਾ ਖੋਲ੍ਹ ਲਓ ਸਾਡੇ ਕੋਲ। ਅੱਛਾ, ਉਹਨਾਂ ਨੂੰ ਇਹ ਹੁੰਦਾ ਹੈ, ਇੱਕ ਤੁਹਾਨੂੰ ਸਮਝਾਉਣ 'ਚ ਥੋੜ੍ਹਾ ਜਿਹਾ ਸੌਖਾ ਰਹੂਗਾ ਵੀ ਸ਼ਾਇਦ ਜਿਹੜਾ ਅਸੀਂ ਕਰਜ਼ਾ ਲੈਣਾ ਹੈ, ਜਿਹੜਾ ਅਸੀਂ ਕਰਜ਼ਾ ਦੇਣਾ ਹੈ, ਇਹ ਸਾਡੀ ਖੇਤੀ ਵਾਲੇ ਚੋਂ ਨਾ ਕੱਟ ਲੈਣ, ਵੀ ਜਦੋਂ ਫਸਲ ਦੇਵਾਂਗੇ ਵੀ ਉਹਦੇ ਚੋਂ ਨਾ ਕੱਟ ਲੈਣ। ਉਹਦੇ ਚੋਂ ਨਹੀਂ ਕੱਟ ਸਕਦੇ। ਉਹ ਸੀ ਸੀ ਐਲ ਕਹਿੰਦੇ ਉਹਨੂੰ, ਕੈਸ਼ ਕ੍ਰੈਡਿਟ ਲਿਮਿਟ। ਉਹ ਸੈਂਟਰ ਵੱਲੋਂ ਆਉਂਦੀ ਹੈ। ਉਹ ਤਾਂ ਜਦੋਂ ਟਰਾਲੀ ਆ ਗਈ, ਤੁਲ ਗਈ, ਉਹਦੀ ਨਾਲ ਦੀ ਨਾਲ ਬੈਂਕ ਚੋਂ ਸਿੱਧੀ ਉਹਦੇ ਖਾਤੇ ਜਾਂਦੀ ਹੈ। ਉਹਨੂੰ ਛੇੜ ਹੀ ਨਹੀਂ ਸਕਦੇ ਆਪਾਂ। ਇਹ ਕਈ ਵਾਰੀ ਨਾ ਗਲਤ ਨੇ ਵੀ ਪਾ ਰੱਖਿਆ ਦੂਜੀ ਬੈਂਕਾਂ ਨੇ ਵੀ ਥੋੜੇ ਤੋਂ ਪੈਸੇ ਕੱਟ ਲੈਣਗੇ। ਵੈਸੇ ਮਤਲਬ ਖਾਤਾ ਉੱਥੇ ਖੁਲਾ ਲਓ, ਕਰਜ਼ਾ ਲੈਣ, ਲੋਨ ਲੈਣ ਦੀ ਲੋੜ ਪੈਂਦੀ ਹੈ, ਤਿੰਨ ਪਰਸੈਂਟ ਸਸਤਾ ਦੋਨਾਂ ਨਾਲੋਂ। ਜੇ ਕੋਆਪਰੇਟਿਵ ਬੈਂਕ ਨੂੰ ਦਸ ਪਰਸੈਂਟ ਪੰਦਰਾਂ ਪਰਸੈਂਟ ਤੇ ਵੀ ਲੈ ਗਏ ਨਾ, ਬਹੁਤ ਜ਼ਿਆਦਾ ਪੈਸਾ ਕੋਆਪਰੇਟਿਵ ਬੈਂਕ ਕੋਲੇ ਆ ਜਾਊਗਾ ਤੇ ਉਹੀ ਉਹਨਾਂ ਨੇ ਖੇਤੀ ਵਾਸਤੇ ਕਰਜ਼ੇ ਦੇਣੇ ਨੇ। ਉਹ ਕਰਜ਼ੀ ਸੰਦਾਂ ਤੇ, ਖਾਦਾਂ ਤੇ, ਬੀਜਾਂ ਤੇ ਉਹੀ ਦਿੰਦੇ ਨੇ ਉਹ। ਸੋ ਇਹਨੂੰ ਕੋਆਪਰੇਟਿਵ ਨੂੰ ਜੇ ਜਿੰਦਾ ਕਰਨਾ ਹੈ ਤਾਂ ਆਪਣੀ ਖੇਤੀ ਜਿਹੜੀ ਹੈ ਬਚਾ ਬਚ ਸਕਦੀ ਹੈ, ਉੱਥੇ ਹੀ ਉਹਨੂੰ ਖਾਦ ਮਿਲੇ। ਆਪਾਂ ਹੁਣ ਕੀ ਹੈ, ਆਪਣੇ ਆਪ ਜਿਹੜਾ ਜ਼ਿਮੀਂਦਾਰ ਹੈ, ਆਪਾਂ ਬੈਕਗ੍ਰਾਉਂਡ ਲਗਭਗ ਜ਼ਿਮੀਂਦਾਰ ਬੈਕਗ੍ਰਾਉਂਡ, ਜਿਹੜਾ ਜ਼ਿਮੀਂਦਾਰ ਉਹ ਤਾਂ ਸਾਰੀਆਂ ਚੀਜ਼ਾਂ ਕੈਸ਼ ਲੈਂਦਾ ਹੈ, ਮਤਲਬ ਜ਼ਿਆਦਾ ਜੇ ਹੁਣ ਰੇਹ ਲੈਣ ਜਾਓ, ਉਹਦਾ ਲਿਖ ਲੂਗਾ ਜੀ। ਜ਼ਿਆਦਾ ਪਰਚੀ ਬਣਾਓਗੇ ਤੁਸੀਂ ਆੜ੍ਹਤੀ ਤੋਂ, ਉਹ ਲਿਖ ਲੂਗਾ ਜੀ, ਉਹ ਵਿਆਜ ਉਸੇ ਦਿਨ ਤੋਂ ਲੱਗਣ ਲੱਗ ਜੂ ਵਿਆਜ। ਸਪਰੇਅ ਤੇ ਵਿਆਜ ਉਸੇ ਦਿਨ ਤੋਂ, ਕੋਈ ਵੀ ਬੀਜ ਤੇ ਵਿਆਜ। ਜਦੋਂ ਉਹਦੀ ਫਸਲ ਆ ਜਾਂਦੀ ਹੈ, ਉਦੋਂ ਉਹਨੂੰ ਦੋ ਦੋ ਤਿੰਨ ਤਿੰਨ ਮਹੀਨੇ ਪੈਸੇ ਨਹੀਂ ਮਿਲਦੇ, ਉਹ ਵੀ ਵਿਆਜ ਵਿੱਚ ਪਈ ਜਾਂਦਾ, ਉਹ ਵਿਆਜ ਹੀ ਨਹੀਂ ਮੁੜ ਕੇ ਪੂਰਾ ਹੁੰਦਾ ਜੀ। ਜੇ ਕਿਤੇ ਉਹਨੂੰ ਕੋਆਪਰੇਟਿਵ ਚੋਂ ਹੀ ਬੀਜ ਮਿਲ ਜੇ, ਉੱਥੋਂ ਹੀ ਉਹਨੂੰ ਰੇਹ ਮਿਲ ਜੇ, ਸਪਰੇਅ ਮਿਲ ਜੇ, ਸ- ਬ- ਬਲਕਿ ਸਾਰਾ ਟਰੈਕਟਰ ਵੀ ਨੇ ਉੱਥੇ ਉਹਨਾਂ ਕੋਲ ਤਾਂ। ਔਰ ਜਿਹੜਾ ਲਿੱਦੜਾ ਪਿੰਡ ਹੈ ਨਾ ਹੁਸ਼ਿਆਰਪੁਰ ਕੋਲੇ, ਹਾਂ, ਤੋਂ ਕੋ ਪੈਟਰੋਲ ਪੰਪ ਉਹਨਾਂ ਕੋਲੇ ਵੀ, ਉਹਨਾਂ ਕੋਲੇ ਵੀ ਹੈ। ਚ- ਲਿੱਦੜਾ ਪਿੰਡ ਹੈ ਹੁਸ਼ਿਆਰਪੁਰ ਕੋਲੇ, ਦਸ ਕਰੋੜ ਰੁਪਏ ਉਹਨਾਂ ਕੋਲੇ ਖਾਤੇ 'ਚ ਪਿਆ ਕੋਆਪਰੇਟਿਵ ਸੁਸਾਇਟੀ ਕੋਲੇ। ਰੇਹ ਵੀ ਉੱਥੇ ਦਿੰਦੇ ਨੇ, ਸਪਰੇਅ ਵੀ ਦਿੰਦੇ ਨੇ, ਟਰੈਕਟਰ ਵੀ ਨੇ ਉਹਨਾਂ ਕੋਲੇ, ਕਾਰਾਂ ਵੀ ਨੇ, ਟਰੱਕ ਵੀ ਨੇ, ਵੀ ਜੇ ਕੋਈ ਲੈ ਕੇ ਜਾਣਾ ਕੋਈ।
ਬਹੁਤ ਕਾਮਯਾਬ ਆ ਇਹਦਾ ਮਤਲਬ।
ਹਾਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਕੰਮ ਹੈ। ਮਤਲਬ ਦੇਸ਼ ਵਿਦੇਸ਼ ਚੋਂ ਦੇਖਣ ਆਉਂਦੇ ਲੋਕ ਉਹਨਾਂ ਨੂੰ ਵੀ ਤੂੰ ਕਿਵੇਂ ਕਰ ਲਿਆ ਇਹ। ਅੱਛਾ, ਕਿਸੇ ਕੋਲੇ ਟਰੈਕਟਰ ਨਹੀਂ ਉੱਥੇ, ਸੁਸਾਇਟੀ ਕੋਲ ਟਰੈਕਟਰ ਹੈ ਨੇ, ਉਹ ਵੀ ਬਾਹਰ ਨੇ ਸਾਰੇ। ਤੇ ਬਹੁਤ ਖਰਚੇ ਘੱਟ ਸਕ ਕਲੱਬਿੰਗ ਜਿਹੜੀ ਉਹ ਬਹੁਤ ਜ਼ਰੂਰੀ ਹੋ ਗਈ ਹੁਣ। ਚਾਰ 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 ਕਿੱਲਿਆਂ ਤੇ ਵੀ ਟਿਊਬਵੈੱਲ ਹੈ, ਚਾਰ ਕਿੱਲਿਆਂ ਤੇ ਵੀ ਸੋਨਾਲੀਕਾ ਹੈ, ਪੰਜਾਹ ਵਾਲੇ ਕੋਲ ਵੀ ਸੋਨਾਲੀਕਾ ਹੈ। ਦੱਸੋ, ਜੇ ਤੁਸੀਂ ਸੌ ਕਿੱਲਾ ਕਰ ਲਓ ਨਾ ਇਕੱਠਾ, ਚਾਰ ਕਿਸੇ ਦੇ, ਦਸ ਕਿਸੇ ਦੇ, ਪੰਦਰਾਂ ਕਿਸੇ ਦੇ, ਕਲੱਬਿੰਗ ਕਹਿੰਦੇ ਆ, ਦਸ ਤਾਂ ਟਿਊਬਵੈੱਲ ਘਟਣਗੇ ਜੀ, ਚਾਰ ਪੰਜ ਟਰੈਕਟਰ ਘਟ ਜਾਣਗੇ ਜੀ। ਤੇ ਇਕੱਠਾ ਜਦੋਂ ਤੁਸੀਂ ਲਾਓਗੇ ਬੀ ਇਕੱਠਾ, ਜਦੋਂ ਸਪਰੇਅ, ਉਹ ਸਸਤੀ ਪਊਗੀ। ਪਰਸੈਂਟੇਜ ਮੁਤਾਬਕ ਜਿੰਨਾ ਝਾੜ ਨਿਕਲੇ ਉਹਨੂੰ ਉਨੇ ਦੇ ਦਿਓ ਵੀ ਤੇਰੇ ਇੰਨੇ ਦਿਨ ਬਣਦੇ ਆ। ਮੱਧ ਪ੍ਰਦੇਸ਼ 'ਚ ਚੱਲਦਾ ਇਹ, ਅਸੀਂ ਕਰ ਰਹੇ ਹਾਂ ਉੱਥੇ ਕੰਮ, ਵੀ ਤੇਰੇ ਇੰਨੇ ਦਿਨ ਬਣਦੇ ਆ ਖੇਤ ਕੰਮ ਕਰਨ ਦੇ, ਚ ਓਨੇ ਦਿਨ ਲਾ ਕੇ ਜੇ ਤੂੰ ਹੋਰ ਕੰਮ ਕਰਨਾ ਹੋਰ ਕਰ ਲਾ, ਜੇ ਤੂੰ ਇੱਥੇ ਹੀ ਕੰਮ ਕਰਨਾ ਤਾਂ ਉਹਦੀ ਤੈਨੂੰ ਤਾਂ ਉਹਨੂੰ ਪੈਸੇ ਮਿਲਣਗੇ। ਤੇ ਆ ਹੁਣ ਵੀ ਸੌ ਕਿੱਲੇ ਚੋਂ ਇੰਨੇ ਸੌ ਮਣ ਨਿਕਲੀ ਹੈ, ਇਹਦਾ ਮਤਲਬ ਦੜਾ ਪੈ ਗਿਆ ਇੰਨੇ ਮਣ ਪਰ ਏਕੜ ਦਾ। ਤੇਰੀ ਚਾਰ ਕਿੱਲੇ ਆ, ਚੱਲ ਚਾਰ ਦੇ ਪੈਸੇ, ਤੇਰੀ ਪੰਜ।
ਪਹੁੰਚ ਰਹੇ ਨੇ।
ਅੱਜ ਮੁੱਖ ਮੰਤਰੀ ਅ, ਅ, ਆਪਣੇ ਮੁੱਖ ਮੰਤਰੀ ਦਫ਼ਤਰ ਅ, ਸਹਾਇਤਾ ਕੇਂਦਰ ਦੀ ਅੱਜ ਸ਼ੁਰੂਆਤ ਕਰਨ ਲਈ ਤੋਂ ਉਦਘਾਟਨ ਕਰਨ ਲਈ ਪਹੁੰਚ ਰਹੇ ਨੇ। ਇਹਦੀ ਸ਼ੁਰੂਆਤ ਹੋਈ ਹੈ ਤੇ ਨਾਲ ਹੀ ਇਹਦੇ ਇਹਦਾ ਜਿਹੜਾ ਫਾਇਦਾ ਧੂਰੀ ਵਾਸੀਆਂ ਨੂੰ ਬਹੁਤ ਜ਼ਿਆਦਾ ਹੋਣਾ, ਲੋ- ਸਾਰੇ ਕੰਮਕਾਰ ਲੋਕਾਂ ਦੇ ਇੱਥੇ ਹੋਣਗੇ। ਤੇ ਇਹਦੇ ਨਾਲ ਹੀ ਇਹਨਾਂ ਨੇ ਜੋ ਅ, ਗ੍ਰਿਡ ਅ, ਭੁੱਲੜੀ ਵਿਖੇ ਗ੍ਰਿਡ ਬਣ ਕੇ ਤਿਆਰ ਹੋਇਆ ਹੈ, ਉਹਦੀ ਸ਼ੁਰੂਆਤ ਕਰਨੀ ਹੈ ਤੇ ਘਨੌਰ ਪਿੰਡ ਵਿੱਚ ਪਾਈਪਲਾਈਨ ਦੀ ਸ਼ੁਰੂਆਤ ਕਰਨੀ ਹੈ।
ਅੱਜ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਸਹਾਇਤਾ ਕੇਂਦਰ ਦਾ ਉਦਘਾਟਨ ਕਰਨਾ।
ਅ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਅੱਜ ਜਿਹੜਾ ਮੁੱਖ ਮੰਤਰੀ ਸਹਾਇਤਾ ਕੇਂਦਰ ਧੂਰੀ ਵਿਖੇ ਖੋਲ੍ਹਿਆ ਗਿਆ, ਉਹਦਾ ਉਦਘਾਟਨ ਕਰਨ ਲਈ ਅੱਜ ਪਹੁੰਚ ਰਹੇ ਨੇ ਮੁੱਖ ਮੰਤਰੀ ਸਾਹਿਬ। ਧੂਰੀ ਵਾਸੀਆਂ ਨੂੰ ਬੜੀ ਖੁਸ਼ੀ ਦੀ ਲਹਿਰ ਆ, ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਜੋ ਦਫ਼ਤਰ ਉਰੇ ਹੋਊਗਾ, ਜਿਹੜੇ ਕੰਮ ਨੇ ਜਿਵੇਂ ਪਹਿਲਾਂ ਰੂਟੀਨ 'ਚ ਕੰਮ ਹੋ ਹੀ ਰਹੇ ਸੀਗੇ, ਹੁਣ ਕੰਮਾਂ ਨੇ ਹੋਰ ਸਪੀਡ ਫੜ ਲੈਣੀ ਹੈ, ਤਾਂ ਕਿ ਸਾਰਾ ਉਹਦੇ ਡਿਪਾਰਟਮੈਂਟ ਬੈਠਾ ਹੋਊਗਾ, ਹਰ ਕੰਮ ਤੇ ਗੌਰ ਰੱਖੀ ਜਾਊ, ਹਰ ਕੰਮ ਦਾ ਨੰਬਰ ਲੱਗ ਕੇ ਜਾਊਗਾ। ਅ, ਕੰਮ ਨੇ ਜਿਹੜੇ ਪੂਰੇ ਸਪੀਡ ਫੜਨਗੇ ਔਰ ਧੂਰੀ ਵਾਸੀਆਂ ਨੂੰ ਬਹੁਤ ਆਸਾਂ ਨੇ, ਕਿਉਂਕਿ ਉਹ ਸਮਝਦੇ ਆ ਦਫ਼ਤਰ ਦੀ ਬਹੁਤ ਦੇਰ ਤੋਂ ਉਰੇ ਲੋੜ ਸੀਗੀ ਤੇ ਥੋੜਾ ਟਾਈਮ ਲੱਗ ਗਿਆ, ਕਿਉਂਕਿ ਜਗ੍ਹਾ ਸਿਲੈਕਟ ਕਰੀ ਆ, ਜਗ੍ਹਾ ਸਿਲੈਕਟ ਕਰਕੇ ਬਿਲਡਿੰਗ ਬਣਾਈ ਆ, ਤਿਆਰ ਕਰੀ ਆ।
ਭਿੰਦਾ ਜੀ ਆਇਆ।
ਔਰ ਅਸੀਂ ਧੂਰੀ ਵਾਸੀਆਂ ਵੱਲੋਂ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਨੇ ਮੁੱਖ ਮੰਤਰੀ ਸਹਾਇਤਾ ਕੇਂਦਰ ਖੋਲ੍ਹਿਆ ਔਰ ਲੋਕਾਂ ਦੇ ਕੰਮ ਨੇ ਜਿਹੜੇ ਉਹ ਸਪੀਡ ਫੜਨਗੇ, ਜਲਦੀ ਕੰਮ ਹੋਣਗੇ।
ਕੀ ਹਾਲ ਹੈ ਜੀ? ਕੀ ਹਾਲ ਚਾਲ ਹੈ? ਠੀਕ ਹੋ?